ਮਸੀਹ ਯਿਸੂ ਵਿੱਚ ਸਾਰਿਆਂ ਨੂੰ ਕਿਰਪਾ ਤੇ ਸ਼ਾਂਤੀ ਹਮੇਸ਼ਾ ਹੁੰਦੀ ਰਹੇ। ਭੈਣ ਭਰਾਵੋ, ਪਿਛਲੇ ਅਸੀਂ ਇੱਕ ਟੌਪਿਕ ਤੋਂ ਗੱਲ ਕੀਤੀ ਸੀ ਔਰ ਉਹ ਟੌਪਿਕ ਸੀਗਾ ਕਿ ਪੁਰਖ ਨੂੰ ਲੰਮੇ ਵਾਲ ਰੱਖਣੇ ਚਾਹੀਦੇ ਨੇ ਜਾਂ ਫਿਰ ਨਹੀਂ। ਤਾਂ ਅਸੀਂ ਵਚਨ ਵਿੱਚੋਂ ਦੇਖਿਆ ਸੀ ਕਿ ਮਸੀਹੀ ਵਿਅਕਤੀ ਨੂੰ ਕਦੇ ਵੀ ਆਪਣੇ ਵਾਲ, ਬਾਈਬਲ ਦੇ ਮੁਤਾਬਿਕ ਇਹ ਸਾਫ਼ ਲਿਖਿਆ ਆ ਕਿ ਉਹਨੂੰ ਆਪਣੇ ਲੰਮੇ ਵਾਲ ਨਹੀਂ ਰੱਖਣੇ ਚਾਹੀਦੇ। ਤਾਂ ਅੱਜ ਮੈਂ ਉਸੇ ਵਿਸ਼ੇ ਨੂੰ ਅੱਗੇ ਲੈ ਕੇ ਚੱਲੂੰਗਾ। ਅੱਜ ਗੱਲ ਕਰਾਂਗੇ ਮਸੀਹੀ ਭੈਣਾਂ ਦੇ ਵਿਸ਼ੇ ਤੇ ਕਿ ਉਹਨਾਂ ਨੂੰ ਆਪਣੇ ਵਾਲ ਲੰਮੇ ਰੱਖਣੇ ਚਾਹੀਦੇ ਆ ਜਾਂ ਫਿਰ ਨਹੀਂ ਰੱਖਣੇ ਚਾਹੀਦੇ। ਤਾਂ ਆਓ ਅਸੀਂ ਇੱਕ ਵਿਸ਼ੇ ਨੂੰ ਲੈ ਕੇ ਚੱਲਦੇ ਹਾਂ ਇਸੇ ਨੂੰ ਹੀ। ਤਾਂ ਅਸੀਂ ਪਹਿਲਾ ਕਰੰਥੀਆ 11 ਅਧਿਆਏ ਤੇ ਉਹਦੀ ਅਸੀਂ 14 ਆਇਤ ਪੜ੍ਹ ਰਹੇ ਹਾਂ। ਇੱਥੇ ਸੰਤ ਪੌਲੁਸ ਲਿਖਦਾ ਆ ਕਿ ਕੁਦਰਤ ਆਪ ਤੁਹਾਨੂੰ ਨਹੀਂ ਸਿਖਾਲਦੀ ਹੈ ਭਈ ਜੇ ਪੁਰਖ ਸਿਰ ਦੇ ਵਾਲ ਲੰਮੇ ਰੱਖੇ ਤਾਂ ਉਹਦੇ ਲਈ ਨਿਰਾਦਰ ਹੈ? ਇਸ ਵਿਸ਼ੇ ਤੇ ਆਪਾਂ ਪਿਛਲੀ ਵੀਡੀਓ ਵਿੱਚ ਗੱਲ ਕੀਤੀ ਸੀ। ਤੋ ਅਗਲੀ 15 ਆਇਤ ਵਿੱਚ ਲਿਖਿਆ ਆ, ਪਰੰਤੂ ਜੇ ਇਸਤਰੀ ਲੰਮੇ ਵਾਲ ਰੱਖੇ ਤਾਂ ਉਹਦੇ ਲਈ ਸਜਾਵਟ ਹੈ, ਕਿਉਂ ਜੋ ਵਾਲ ਉਸ ਨੂੰ ਪਰਦੇ ਦੇ ਥਾਂ ਤੇ ਦਿੱਤੇ ਹੋਏ ਹਨ। ਤੋ ਬਾਈਬਲ ਕਹਿੰਦੀ ਹੈ ਲੰਮੇ ਵਾਲ ਕੀ ਨੇ? ਸਜਾਵਟ ਨੇ ਉਹਦੀ। ਜੇ ਲੰਮੇ ਵਾਲ ਸਜਾਵਟ ਆ ਤੇ ਉਹ ਲਿਖਿਆ ਆ ਕਿ ਸਾਫ਼ ਮਨਾ ਬਾਈਬਲ ਕਰਦੀ ਹੈ ਸਾਨੂੰ ਕਿ ਸਾਨੂੰ ਭੈਣਾਂ ਨੂੰ ਵਾਲ ਨਹੀਂ ਕਟਵਾਉਣੇ ਚਾਹੀਦੇ। ਹੁਣ ਜਦੋਂ ਇਹ ਗੱਲ ਤੇ ਅਸੀਂ ਗੱਲ ਕਰਦੇ ਹਾਂ ਤੇ ਬਹੁਤ ਸਾਰੇ ਮਸੀਹੀ ਲੋਕ ਜਿਹੜੇ ਆ ਉਹ ਇਸ ਪੁਆਇੰਟ ਨੂੰ ਲੈ ਕੇ ਇੱਕ ਗੱਲ ਕਰਦੇ ਆ। ਉਹ ਕਹਿੰਦੇ ਕਿ ਇਹ ਕਰੰਥੀਆ ਦੀ ਨੂੰ ਲਿਖਿਆ ਗਿਆ ਸੀ, ਕਰੰਥੀਆ ਦੀ ਕਲੀਸਿਆ ਨੂੰ ਲਿਖਿਆ ਗਿਆ ਸੀ। ਪਰ ਭੈਣ ਭਰਾਵੋ, ਅੱਜ ਬਾਈਬਲ ਸਾਡੇ ਹੱਥਾਂ ਵਿੱਚ ਆ। ਅੱਜ ਅਸੀਂ ਯਿਸੂ ਮਸੀਹ ਭਾਵ ਵਚਨ ਦਾ ਕੀ ਕਰਦੇ ਹਾਂ? ਆਪਦੀ ਮਰਜ਼ੀ ਦੇ ਮੁਤਾਬਿਕ ਇਹਨੂੰ ਤੋੜ ਕੇ ਮਰੋੜ ਕੇ ਜਿਵੇਂ ਸਾਨੂੰ ਫਿੱਟ ਬੈਠਦਾ ਹੈ ਅਸੀਂ ਉਵੇਂ ਬਣਾ ਲੈਂਦੇ ਹਾਂ। ਪਰ ਬਾਈਬਲ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦੀ, ਕਿਉਂਕਿ ਜੇਕਰ ਤੁਸੀਂ ਅੱਗੇ ਪੜ੍ਹੋ ਪਹਿਲਾ ਕਰੰਥੀਆ ਉਹਦਾ 14 ਪਾਠ ਤੇ ਉਹਦੀ 37 ਆਇਤ ਵਿੱਚ ਸੰਤ ਪੌਲੁਸ ਇਹ ਬਿਆਨ ਕਰਦਾ ਆ, ਜੇ ਕੋਈ ਆਪਣੇ ਆਪ ਨੂੰ ਨਬੀ ਜਾਂ ਆਤਮਿਕ ਸਮਝੇ। ਹੁਣ ਗੱਲ ਇਹ ਆ ਕਿ ਅਸੀਂ ਆਤਮਿਕ ਹਾਂ ਜਾਂ ਫਿਰ ਨਹੀਂ। ਜੇ ਆਤਮਿਕ ਹਾਂ ਤੇ ਫਿਰ ਅਸੀਂ ਪੌਲੁਸ ਦੀ ਇਸ ਗੱਲ ਨੂੰ ਕਦੇ ਵੀ ਰੱਦ ਨਹੀਂ ਸਕਦੇ। ਲਿਖਿਆ ਇੱਥੇ, ਜੇ ਕੋਈ ਆਪਣੇ ਆਪ ਨੂੰ ਨਬੀ ਜਾਂ ਆਤਮਿਕ ਸਮਝੇ ਤਾਂ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਲਿਖਦਾ ਹਾਂ ਉਹ ਉਹਨਾਂ ਨੂੰ ਜਾਣ ਲਵੇ ਭਈ ਉਹ ਪ੍ਰਭੂ ਦੇ ਹੁਕਮ ਹਨ, ਪਰ ਜੇ ਕੋਈ ਨਾ ਜਾਣੇ ਤੇ ਨਾ ਜਾਣੇ। ਪੌਲੁਸ ਕਹਿੰਦਾ, ਜਿਹੜੀਆਂ ਗੱਲਾਂ ਮੈਂ ਤੁਹਾਨੂੰ ਲਿਖ ਰਿਹਾ ਹਾਂ, ਇਹ ਖੁਦਾ ਦੇ ਹੁਕਮ ਆ, ਪ੍ਰਭੂ ਦੇ ਨਿਯਮ ਆ, ਕਾਨੂੰਨ ਤੇ ਕਾਇਦੇ ਆ ਖੁਦਾ ਦੇ। ਜੇ ਕੋਈ ਜਾਣੇ ਤਾਂ ਜਾਣੇ, ਜੇ ਨਹੀਂ ਜਾਣਦਾ ਤੇ ਕੋਈ ਫਿਰ ਭਈ ਉਹਦੀ ਮਰਜ਼ੀ ਆ। ਤੋ ਅਸੀਂ, ਪੌਲੁਸ ਕਹਿੰਦਾ ਮੈਂ ਮਸੀਹ ਦਾ ਕੈਦੀ ਹਾਂ, ਅਸੀਂ ਪ੍ਰਭੂ ਦੇ ਵਚਨ ਦੇ ਕੈਦੀ ਹਾਂ, ਤੇ ਇਹ ਹੁਕਮ ਸਾਡੇ ਲਈ ਸਿਰ ਮੱਥੇ ਹੈ। ਭੈਣਾਂ ਨੂੰ ਕਦੇ ਵੀ ਆਪਣੇ ਵਾਲ ਨਹੀਂ ਕਟਵਾਉਣੇ ਚਾਹੀਦੇ ਬਾਈਬਲ ਦੀ ਆਇਤ ਦੇ ਮੁਤਾਬਿਕ। ਹੁਣ ਜਦੋਂ ਗੱਲ ਕਰਦੇ ਹਾਂ ਆਪਾਂ ਇਸ ਨੂੰ, ਤੇ ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਵਾਲ ਅਸੀਂ ਨਹੀਂ ਕਟਵਾਉਂਦੀਆਂ, ਪਰ ਥੋੜ੍ਹੀ ਥੋੜ੍ਹੀ ਅਸੀਂ ਨਾ ਟ੍ਰਿਮਿੰਗ ਕਰਵਾਉਂਦੀਆਂ ਆ। ਦੇਖੋ, ਚੋਰੀ ਤਾਂ ਚੋਰੀ ਆ, ਭਾਵੇਂ ਰੁਪਈਏ ਦੀ ਆ ਤੇ ਭਾਵੇਂ 1000 ਰੁਪਏ ਦੀ ਆ। ਤੇ ਇਸੇ ਪ੍ਰਕਾਰ ਹੁਕਮ ਦਾ ਤੋੜਨਾ, ਭਾਵੇਂ ਉਹ ਛੋਟਾ ਹੈ ਵੱਡਾ ਆ, ਅਸੀਂ ਜਾਣਦੇ ਹਾਂ ਧਨੀ ਵਿਅਕਤੀ ਨੇ ਸਿਰਫ ਇੱਕ ਹੀ ਹੁਕਮ ਤੋੜਿਆ ਸੀ ਤੇ ਉਹ ਅਨੰਤ ਜੀਵਨ ਨੂੰ ਕਦੇ ਵੀ ਪਾ ਨਹੀਂ ਸਕਿਆ। ਇਸੇ ਪ੍ਰਕਾਰ ਜੇਕਰ ਅਸੀਂ ਅਨੰਤ ਜੀਵਨ ਚਾਹੁੰਦੇ ਹਾਂ ਤੇ ਸਾਨੂੰ ਵੀ ਖੁਦਾ ਦੇ ਹੁਕਮਾਂ ਨੂੰ ਇਨ ਬਿਨ ਮੰਨਣਾ ਪਵੇਗਾ। ਹੁਣ ਇੱਥੇ ਪੌਲੁਸ ਕਹਿੰਦਾ ਹੈ ਕਿ ਇਹ ਖੁਦਾ ਦੇ ਹੁਕਮ ਨੇ, ਇਹ ਕਿਸੇ ਮਨੁੱਖ ਦੇ ਹੁਕਮ ਨਹੀਂ ਹੈ, ਇਹ ਖੁਦਾ ਦੇ ਹੁਕਮ ਨੇ, ਤੇ ਵਾਲ ਨੂੰ ਪਰਦੇ ਦੀ ਥਾਂ ਦਿੱਤੇ ਗਏ ਆ। ਹੁਣ ਬਹੁਤ ਸਾਰੇ ਅਸੀਂ ਦੇਖਦੇ ਹਾਂ ਕਿ ਹੋ ਸਕਦਾ ਭਾਈ ਪਰਾਈ ਭਾਖਿਆ ਕੋਈ ਭੈਣ ਬੋਲ ਰਹੀ ਹੋਵੇ, ਪਰ ਉਹਦੇ ਜੇ ਵਾਲ ਕੱਟੇ ਹੋਏ ਹੋਣ ਤੇ ਸਾਨੂੰ ਪਰਖਣ ਦੀ ਲੋੜ ਆ ਕਿ ਉਹ ਪਰਾਈ ਭਾਖਿਆ ਖੁਦਾ ਵੱਲੋਂ ਹੈ ਜਾਂ ਫਿਰ ਕਿਸੇ ਹੋਰ ਵੱਲੋਂ ਹੈ। ਜੇਕਰ ਉਹ ਵਾਲ ਕਟਵਾ ਕੇ, ਔਰ ਅੱਜ ਅਸੀਂ ਜਾਣਦੇ ਹਾਂ ਕਿ ਜੋਇਸ ਮੇਅਰ ਆ, ਮੈਂ ਉਸਦਾ ਨਾਮ ਲੈ ਰਿਹਾ, ਕਿ ਉਹ ਬੇਸ਼ੱਕ ਪ੍ਰਚਾਰ ਕਰ ਰਹੀ ਹੈ, still she is not according to word of God, ਉਹ ਵਚਨ ਦੇ ਮੁਤਾਬਿਕ ਸਹੀ ਨਹੀਂ ਹੈ। ਤੋ ਇਸ ਪ੍ਰਕਾਰ ਚਾਹੇ ਕਿੰਨੇ ਬਪਤਿਸਮੇ ਦੇ ਲਵੇ, ਜਿੰਨੇ ਮਰਜ਼ੀ ਮਿਨਿਸਟਰੀਜ਼ ਨੂੰ ਹਾਈਲਾਈਟਸ ਕਰ ਦਿੱਤਾ ਜਾਵੇ। ਇੱਕ ਛੋਟੀ ਜਿਹੀ ਉਦਾਹਰਨ ਲੈਂਦੇ ਹਾਂ ਅਸੀਂ। ਜੇਕਰ ਕੋਈ ਵੀ ਪੰਜਾਬ ਸਰਕਾਰ ਜੋਬ ਰਿਕਰੂਟਮੈਂਟ ਕਰਦੀ ਹੈ ਤੇ ਉਹਦੇ ਕਾਇਦੇ ਕਾਨੂੰਨ ਹੁੰਦੇ ਆ, ਜਿੱਦਾਂ ਕਿ ਪੰਜਾਬ ਦਾ ਕਾਇਦਾ ਕਾਨੂੰਨ ਇਹ ਹੈ ਕਿ 10ਵੀਂ ਕਲਾਸ ਜਿਹੜੀ ਆ ਉਹਦੀ ਪੰਜਾਬੀ ਲਾਜ਼ਮੀ ਹੈ, ਤੇ ਜਦ ਤੱਕ ਅਸੀਂ ਹੋ ਸਕਦਾ ਕਿ PhD ਹੀ ਕਿਉਂ ਨਾ ਕੀਤੀ ਹੋਵੇ, ਪਰ ਜੇ 10ਵੀਂ ਸਾਡੀ ਪੰਜਾਬੀ ਦੀ ਨਹੀਂ ਹੈਗੀ ਤੇ ਅਸੀਂ ਜੋਬ ਲਈ ਜਿਹੜਾ ਆ ਐਲੀਜੀਬਲ ਨਹੀਂ ਹੈਗੇ। ਇਸੇ ਪ੍ਰਕਾਰ ਜੇਕਰ ਅਸੀਂ ਬਹੁਤ ਸਾਰੇ ਕੰਮਾਂ ਨੂੰ ਕਰ ਰਹੇ ਹਾਂ, ਪਰ ਜੇਕਰ ਬਾਈਬਲ ਦੀ ਇਹ ਆਇਤ ਨੂੰ ਕੱਟਦੇ ਹਾਂ ਅਸੀਂ ਕਿ ਕਿਸੇ ਭੈਣ ਨੇ ਵਾਲ ਜਿਹੜੇ ਆ ਕਟਵਾਏ ਹੋਏ ਆ ਤੇ ਉਹ ਵਚਨ ਦੇ ਮੁਤਾਬਿਕ ਗਲਤ ਆ ਤੇ ਉਹ ਅਨੰਤ ਜੀਵਨ ਦੇ ਯੋਗ ਨਹੀਂ ਹੈ।
ਤੋ ਬਹੁਤ ਸਾਰੀਆਂ ਕੰਡੀਸ਼ਨਸ ਹੋ ਸਕਦੀਆਂ ਨੇ, ਮਜਬੂਰੀਆਂ ਹੋ ਸਕਦੀਆਂ ਨੇ। ਉਹਦਾ ਕਾਰਨ ਇਹ ਹੈ, ਕਿਸੇ ਨੂੰ ਖੁਦਾ ਨਾ ਖਾਸਤਾ ਕੈਂਸਰ ਦੀ ਪ੍ਰੋਬਲਮ ਹੈ ਤੇ ਉਹਨੂੰ ਵਾਲ ਕਟਵਾਉਣੇ ਪੈ ਜਾਂਦੇ ਆ ਡਾਕਟਰੀ ਇਲਾਜ ਦੇ ਲਈ, ਉਹ ਜਾਇਜ਼ ਆ। ਪਰ ਜੇਕਰ ਨਾ ਚਾਹੁੰਦੇ ਹੋਏ ਵੀ ਇੱਦਾਂ ਕਟਵਾਏ ਜਾਂਦੇ ਨੇ ਤਾਂ ਉਹ ਬਾਈਬਲ ਦੇ ਮੁਤਾਬਿਕ ਨਹੀਂ ਸਹੀ ਹੈਗੇ ਤੇ ਇਸ ਲਈ ਉਹ ਬਿਲਕੁਲ ਰੋਂਗ ਥਿੰਗ ਆ, ਗਲਤ ਚੀਜ਼ ਆ। ਤੋ God bless you all. ਇਹ ਛੋਟਾ ਜਿਹਾ ਮੈਸੇਜ ਹੈ। ਅੱਗੇ ਵੀ ਅਸੀਂ ਛੋਟੇ ਛੋਟੇ ਕਲਿੱਪਸ ਪਾਉਂਦੇ ਰਵਾਂਗੇ ਔਰ ਖੁਦਾ ਦੇ ਵਚਨ ਦੇ ਮੁਤਾਬਿਕ ਅਸੀਂ ਕੁਝ ਗੱਲਾਂ ਨੂੰ ਤੁਹਾਡੇ ਨਾਲ ਸਾਂਝੀਆਂ ਕਰਦਾ ਰਵਾਂਗੇ। ਖੁਦਾ ਤੁਹਾਨੂੰ ਬੜੀ ਬਰਕਤ ਦੇ।